ਕਿਲੋ ਸਟਾਰਟਿੰਗ ਕਰਦੇ ਹਾਂ।
ਪਿਓਰ ਨੀਲੀ ਆ ਗਈ।
ਹਾਂਜੀ
ਠੀਕ ਆ, ਜੰਮੀ ਪਲੀ ਚੰਗੀ ਆ ਨਾ ਮੈਂ।
ਹਾਂਜੀ ਹਾਂਜੀ
ਚਲੋ ਖੋਲ ਲਈਏ, ਤੋਰਾ ਤਰਾ ਦਾ ਕਰਮਾਂ ਵਾਲੀ ਦਾ ਕਰਵਾਈਏ ਚੈੱਕ।
ਹਾਂਜੀ।
ਖੋਲ ਭਾਈ ਗੋਪੀ, ਛੱਡ ਦੇ ਨੂੰ ਕੰਮ ਨੂੰ।
ਆਵੇ ਵੀਰ ਖੋਲਣ।
ਆ ਲੈ ਲੈ ਜਾ।
ਤੇ ਲਓ ਜੀ,
ਉਹਨਾਂ ਫੋਟੋ ਪਾਈ ਤੇ ਤੂੰ ਆਪ ਖੋਲਿਆ ਕਰ।
ਲਓ ਜੀ ਸੱਜਣੋ, ਮੈਂ ਚੰਗੀ ਆ। ਭਾਊ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ, ਬਹੁਤ ਵਧੀਆ, ਕਿਰਪਾ ਗੁਰੂ ਰਾਮਦਾਸ, ਬੜੀ ਕਿਰਪਾ ਰਾਮਦਾਸ ਦੀ।
ਹੋਰ ਕਾਇਮ ਸਿੱਧਾ? ਚਲੋ ਮਹਾਰਾਜ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ। ਤੇ ਐਡਰੈਸ ਕਰਾ ਦੇ ਨੋਟ ਪਊ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਹੂੰ ਤੇ ਮੋਬਾਈਲ ਨੰਬਰ। ਠੀਕ ਆ, ਸ਼ੁਰੂਆਤ ਇਹ ਤੋਂ ਕਰੀਏ ਨੀਲੀ ਤੋਂ ਹਨਾ।
ਹਾਂਜੀ, ਨੀਲੀ ਦੀ ਸੂਈ।
ਤੇ ਕਿੱਦਣ ਦੀ ਸੂਈ ਆ?
ਇਹ ਕੱਲ ਰਾਤ ਦੀ ਸੂਈ ਹੈ ਜੀ, ਬਿਲਕੁਲ ਨਾਲ ਦਿਖਾ ਦਿਓ।
ਕੱਲ ਰਾਤ ਦੀ। ਠੀਕ ਹੈ, ਨਾੜੂ ਨਾਲ ਹਨਾ ਕੱਟੀ ਦਿੱਤੀ ਆ, ਵੱਖਰੀ ਜੀ ਸ਼ੇਡ ਦੀ ਪਾਤੀ ਹੈ।
ਹਾਂਜੀ, ਕੱਟੀ ਦਿੱਤੀ ਹੈ ਜੀ। ਹਾਂਜੀ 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 ਹਾਂਜੀ।
ਐਚ ਐਫ ਜਿਵੇਂ ਗਾਵਾਂ ਬੱਚਾ ਪਾਉਂਦੀਆਂ ਨਾ, ਤੇ ਕੱਟੀ ਚੰਗੀ ਪਾਈ ਆ। ਤੇ ਕਿੰਨਾ ਕੁ ਬੌਲਾ ਭੌਜੀ ਚੋਇਆ ਹੋਊਗਾ?
ਬੌਲਾ ਜੀ ਅੱਠ ਕਿਲੋ ਤਿਆਰ ਹੋ ਗਈ ਹੈ, ਅੱਠ ਕਿਲੋ ਸਟਾਰਟਿੰਗ ਕਰਦੇ ਹਾਂ।
ਅੱਠ ਕਿਲੋ ਹਨਾ, ਪਿਓਰ ਨੀਲੀ ਆ ਗਈ।
ਹਾਂਜੀ
ਠੀਕ ਆ, ਜੰਮੀ ਪਲੀ ਚੰਗੀ ਆ ਨਾ ਮੈਂ।
ਹਾਂਜੀ ਹਾਂਜੀ
ਚਲੋ ਖੋਲ ਲਈਏ, ਤੋਰਾ ਤਰਾ ਦਾ ਕਰਮਾਂ ਵਾਲੀ ਦਾ ਕਰਵਾਈਏ ਚੈੱਕ।
ਹਾਂਜੀ।
ਖੋਲ ਭਾਈ ਗੋਪੀ, ਛੱਡ ਦੇ ਨੂੰ ਕੰਮ ਨੂੰ।
ਆਵੇ ਵੀਰ ਖੋਲਣ।
ਆ ਲੈ ਲੈ ਜਾ।
ਤੇ ਲਓ ਜੀ,
ਉਹਨਾਂ ਫੋਟੋ ਪਾਈ ਤੇ ਤੂੰ ਆਪ ਖੋਲਿਆ ਕਰ।
ਲਓ ਜੀ ਸੱਜਣੋ, ਮੈਂ ਚੰਗੀ ਆ।
ਜਾਂਦੀ ਆ ਲਾਵਾਂਗੇ ਚੰਗੀ ਤਰ੍ਹਾਂ ਪਿੰਡ।
ਲੰਮੀ ਕਰੀ
ਲਓ। ਬੱਚੇ ਦਾ ਕਰਕੇ ਫਿਰ ਤਾਜ਼ੀ ਕਰਕੇ।
ਹਾਂ ਪੱਕਾ ਹੀ ਬੱਚੇ ਦਾ ਕਰਦੀ ਮੈਂ ਬਾਹਰ ਲੈ ਜਾ।
ਹੂੰ ਕੋਈ ਨਹੀਂ, ਟੇਢਾ ਕੱਟ ਆ ਗਿਆ ਨਾ ਸੱਜੇ ਬੰਨੇ। ਹੂੰ ਲੈ ਆ ਭਾਈ ਗੋਪੀ। ਲਓ ਜੀ, ਬੱਚੇ ਦਾ ਕਰਕੇ ਭਾਈ ਦੀ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਰਾਜੀ ਬਾਜੀ ਚੰਗੀ ਹਨਾ।
ਹਾਂਜੀ ਹਾਂਜੀ।
ਹੂੰ ਤੇ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਮੁੱਲ ਤੇ ਸਵਾ ਲੱਖ ਕਰਦੇ ਆ, ਲੱਖ ਦੀ ਦੇ ਦੀ ਫਿਕਸ,
ਅੱਛਾ ਫਿਕਸ, ਚੱਲ ਛੱਡ ਦਾਂ ਕੋਈ ਹਜ਼ਾਰ ਦੋ ਹਜ਼ਾਰ।
ਹਜ਼ਾਰ ਰੁਪਇਆ ਛੋਟ, ਨੜਿਨਵੇਂ ਹਜ਼ਾਰ ਦੀ।
ਨੜਿਨਵੇਂ। ਠੀਕ ਆ। ਲਓ ਸੱਜਣੋ ਨੜਿਨਵੇਂ। ਤੇ ਅੱਗੇ ਆ ਗਈ ਦੂਜੇ ਨੰਬਰ ਤੇ ਵੱਡੀ ਮੈਂ ਹਨਾ।
ਹਾਂਜੀ, ਇਹ ਚੋਈ ਹੈ ਜੀ, ਹੁਣੇ ਚੋ ਗਿਆ ਜੀ।
ਠੀਕ ਹੈ, ਚੋ ਕੇ ਆਈਆਂ ਨਾ, ਟਾਈਮ ਕੋਈ ਗਿਆਰਾਂ ਸਾਢੇ ਗਿਆਰਾਂ ਦਾ ਹੋ ਗਿਆ ਸੱਜਣੋ, ਮਾਲ ਚੋ ਕੇ ਆਇਆ ਤਕਰੀਬਨ।
ਹਾਂਜੀ, ਚੋ ਗਿਆ ਜੀ। ਹਾਂਜੀ ਹਾਂਜੀ।
ਤੇ ਇਹਦੇ ਮਗਰ ਕੀ ਕੱਟੀ ਕੱਟਾ ਕੱਟਾ ਆ ਗਿਆ।
ਇਹਦੇ ਮਗਰ ਕੱਟਾ ਜੀ।
ਹੂੰ ਕਿੰਨਾ ਕੁ ਦੁੱਧ ਹੋਊਗਾ?
ਇਹ ਵੀ ਕੱਲ ਰਾਤ ਦੀ ਸੂਈ ਜੀ।
ਇਹ ਵੀ ਕੱਲ ਦੀ ਸੂਈ ਆ।
ਹਾਂਜੀ, ਨਾੜੂ ਨਾਲ ਜੀ।
ਠੀਕ ਆ, ਤੇ ਲਓ ਜੀ ਠੀਕ ਆ।
ਵੇਖੋ ਜੀ, ਹਲੋ ਜੀ,
ਇਹ ਇਹਨਾਂ ਬਾਕੀ ਜਿਹੜੀ ਅਗਲੇ ਬੰਨੇ ਸਪੇਜ ਆ ਤੇ ਵਿਖਾਇਓ ਮਾੜੀ ਜੀ ਲਾ ਕੇ।
ਸ਼ਾਮਾਂ ਨੂੰ ਬਣੂ ਜੀ ਮੈਂ ਅਗਲੇ ਦੇ
ਲਓ ਜੀ, ਕਿਆ ਬਾਤ ਹੈ। ਹੂੰ ਠੀਕ ਆ, ਖੁੱਲ ਗਏ।
ਹੁਣ ਗੋਪੀ।
ਬੰਦੀ ਥਾਂ ਤੇ ਚੰਗੀ ਆ ਹਨਾ।
ਹਾਂਜੀ, ਬਣਦੀ ਵਧੀਆ ਜੀ। ਮੈਂ ਹੁਣ ਤੇ ਚੋਈ ਚੋਈ ਕਰਕੇ।
ਹੂੰ ਲਓ ਜੀ ਸੱਜਣੋ, ਚੰਗੀ ਆ। ਵਿਰਲ ਵੁਰਲ ਜਿਵੇਂ ਸਪੇਸ ਕਹਿ ਸਕਦੇ ਆ, ਅਗਲਾ ਥਾਂ ਦੀ ਵਿਰਲ ਬਹੁਤ ਜ਼ਿਆਦੀ ਆ। ਠੀਕ ਹੈ ਜੀ, ਗੇਟ ਤੇ ਥਾਂ ਲੱਗਾ ਹੋਊ ਅਗਲੇ ਬੰਨੇ ਮੂਰੇ। ਵੱਡੀ ਮੈਂ ਕੋਈ ਛੋਟੀ ਨਹੀਂ, ਵਜਨ ਲੋਡ ਪੂਰਾ ਫੁੱਲ ਆ। ਲਓ ਜੀ, ਲੈ ਆਓ। ਹੁਣ ਅੱਠ ਕਿਲੋ ਬੌਲਾ ਦੱਸਿਆ ਇਹਦੇ ਕੋਲ ਵੀ, ਅੱਠ ਕਿਲੋ ਬੌਲਾ, ਦਸ ਕਿਲੋ ਬੌਲਾ ਹਨਾ, ਦਸ ਕਿਲੋ।
ਹਾਂਜੀ, ਇਹਦੇ ਦਸ ਕਿਲੋ ਬੋਲਾ ਜੀ, ਇਹਦੇ ਦਸ ਕਿਲੋ ਬੋਲਾ ਜੀ।
ਮੈਂ ਵੱਡੀ ਦੁੱਧ ਫਿਰ ਪੰਦਰਾਂ ਕਿਲੋ ਦੁੱਧ ਨਹੀਂ ਛੱਡਦੀ
ਹਾਂਜੀ, ਦਸ ਕਿਲੋ ਬੋਲਾ। ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਜੈਡ ਬਲੈਕ ਸੱਜਣੋ, ਪੰਦਰਾਂ ਕਿਲੋ।
ਲਓ ਵਿਰਲ ਵੇਖ ਸਕਦੇ ਜੇ, ਬਿਲਕੁਲ ਗੇਟ ਗੇਟ ਦੀ ਵਿਰਲ ਹੋਊਗੀ ਅਗਲੇ ਬੰਨੇ ਵੀ ਪਿਛਲੇ ਬੰਨੇ ਵੀ। ਤੇ ਦਸ ਕਿਲੋ ਬੌਲਾ ਸਟਾਰਟਿੰਗ ਹੋਇਆ, ਪੰਦਰਾਂ ਕਿਲੋ ਨੂੰ ਦੁੱਧ ਆਂਦਾ ਵੀ ਆ। ਤੇ ਰੇਟ ਕਿੰਨਾ ਰਹਿ ਗਿਆ ਬਈ ਜੀ?
ਹਾਂਜੀ,
ਰੇਟ
ਲੱਖ ਦੀ ਦੇ ਦਈਏ,
ਜਾਇਜ਼ ਆ, ਪਰ ਜਾਇਜ਼ ਕਰਕੇ ਦੇ ਦਈਏ।
ਨੱਬੇ ਹਜ਼ਾਰ ਦੀ ਮੈਂ ਦੇ ਦਾਂ।
ਨੱਬੇ ਦੀ ਹੋਰ ਆਇਆ ਦਾ ਘਰ ਘਰੇ ਮਾਨਤਾਨ ਕਰ ਦਈਏ ਅਠਾਸੀ।
ਹਾਂਜੀ, ਦੋ ਹਜ਼ਾਰ ਰੁਪਏ ਕਰਦਾ। ਹਾਂਜੀ
ਠੀਕ ਹੈ। ਆ ਆ ਗਈ ਅੱਗੇ ਤਿਆਰ ਮੈਂ,
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਜੀ ਹਫਤਾ ਲੈਂਦੀ ਆ, ਇਹਦੇ ਥਣਾਂ ਦੀ ਤੇ ਪਿੱਛੇ ਦੀ ਫੁੱਲ ਗਰੰਟੀ ਹੈ ਜੀ। ਘਰ ਆਪਣੇ ਰਿਸ਼ਤੇਦਾਰੀ ਚੋਂ ਮੈਂ ਲਈ, ਹੱਥ ਨਹੀਂ ਲਾਇਆ ਥਣਾਂ ਨੂੰ, ਫੁੱਲ ਗਰੰਟੀ ਆਪਾਂ ਗਾਂਹ ਦਾਂਗੇ ਭੈਣ ਭਰਾ ਨੂੰ।
ਠੀਕ ਹੈ। ਹੂੰ ਚਲੋ ਲੈ ਆਓ, ਤੋਰ ਦੋ। ਲਓ ਜੀ ਸੱਜਣੋ, ਮੈਂ ਵੀ ਚੰਗੀ ਆ,
ਨਾ ਉਹਦੇ ਤੇ ਚਲਾਉਣਾ।
ਇਹ ਵੀ ਨੀਲੀ ਰਾਵੀ ਚ ਆਉਂਦੀ ਸੱਜਣੋ, ਕਿਉਂਕਿ ਬਿੱਲੀ ਮਣਕੀ ਅੱਖ ਹੈ, ਥੱਲੇ ਠੋਡੀ ਤੇ ਵੀ ਨਿਸ਼ਾਨ ਹੈਗਾ, ਤੁਸੀਂ ਵੇਖ ਸਕਦੇ ਜੇ, ਮੱਥੇ 'ਚ ਵੀ ਵੱਲ ਹੈਗਾ। ਠੀਕ ਆ। ਪੂਛ ਅੱਧਿਓਂ ਜ਼ਿਆਦੀ ਆ, ਜਿਵੇਂ ਧੂਵੀਂ ਪੂਛ ਆ। ਅੱਜ ਕੱਲ੍ਹ ਫਿਰੋਜ਼ਪੁਰੀ ਮੈਂ ਨੂੰ ਜ਼ਿਆਦਾ ਕਹਿੰਦੇ ਹੁੰਦੇ ਸੀਗੇ, ਇਹ ਨੀਲੀ ਰਾਵੀ ਨੂੰ ਖਾਸ ਕਰਕੇ ਨਾ ਆਪੋ ਆਪਣੇ ਜਿਹੜੀ ਬਿਲਟ ਦਾ ਮੱਝਾਂ ਦਾ ਰਵਾ ਨਾ, ਉਹ ਜਾਣਕਾਰੀ ਬਜ਼ੁਰਗ ਦਿੰਦੇ ਹੁੰਦੇ ਸੀ ਕਿ ਜਿਹਦੀ ਧੂਵੀਂ ਪੂਛ ਹੋਵੇ ਨਾ ਉਹਨੂੰ ਫਿਰੋਜ਼ਪੁਰੀ ਕਹਿ ਦੇਣਾ, ਦੂਜੀ ਨੂੰ ਆਹ ਨਸਲ ਕਹਿ ਦੇਣਾ। ਇਹ ਹੁਣ ਤੁਸੀਂ ਅੰਦਾਜ਼ਾ ਲਾਉਣਾ ਫਿਰੋਜ਼ਪੁਰੀ ਆ ਜਾਂ ਕਿਹੜੇ ਏਰੀਏ ਦੀ ਆ, ਕਿਉਂਕਿ ਸੂਝਵਾਨ ਆ ਸਾਰੇ ਭੈਣ ਭਰਾ। ਬਾਕੀ ਮੈਂ ਚੰਗੀ ਆ। ਤੇ ਬਾਈ ਜੀ ਇਹ ਕਿੰਨੇ ਕੁ ਦੀ ਦੇ ਦਾਂਗੇ?
ਇਹ ਹਾਂ ਨਾ ਪਚਾਸੀ ਹਜ਼ਾਰ।
ਪਚਾਸੀ ਦੀ।
ਹਾਂਜੀ,
ਹੋਰ ਕਰ ਦਈਏ
ਦੋ ਹਜ਼ਾਰ ਛੱਡ ਦੀ,
ਅੱਸੀ ਦੀ ਕਰ ਦਈਏ,
ਚਲੋ ਕਰ ਦੋ।
ਕਰ ਦਈਏ ਹਨਾ। ਠੀਕ ਹੈ। ਅੱਗੇ ਆ ਗਈ ਵੱਡੀ ਮੈਂ ਹਨਾ,
ਹਾਂਜੀ, ਇਹਦਾ ਬੱਚਾ ਹੈ ਨਹੀਂ ਜੀ।
ਬੱਚਾ ਨਹੀਂ ਹੈਗਾ, ਲੇਵਾ ਲੂਆ ਬੜਾ ਹਨਾ।
ਹਾਂਜੀ, ਲੇਵਾ ਬੜਾ ਜੀ, ਦੁੱਧ ਨੌ ਕਿਲੋ ਦੇ ਨੇੜੇ ਜੀ ਥੱਲੇ।
ਦੁੱਧ ਕਿੰਨਾ? ਅੱਛਾ, ਅੱਠ ਨੌ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਇਹਨਾਂ ਦੁੱਧ ਹੈਗਾ।
ਚਲੋ ਤੋਰ ਦਈਏ। ਮਿਲਦੀ ਕਿੱਦਾਂ?
ਮਿਲਦੀ ਥਾਪੀ ਦੇ ਜੀ, ਇਸ ਤਰ੍ਹਾਂ ਹੀ ਬਹਿ ਜਾਣਾ ਹੁਣੇ ਆਪਾਂ ਵੇਚ ਦਿੰਦੇ ਤੁਹਾਨੂੰ।
ਦੁੱਧ ਹੂੰ ਦੁੱਧ ਨੌ ਕਿਲੋ ਹੈਗਾ ਤੇ ਮਿਲਦੀ ਇਤਨਾ ਹੀ ਆ ਸੱਜਣੋ।
ਹਾਂਜੀ, ਇਸ ਤਰ੍ਹਾਂ ਹੀ ਹੈ, ਕੋਈ ਭਾੜਾ ਨਹੀਂ, ਕੋਈ ਚੀਜ਼ ਨਹੀਂ।
ਹੂੰ ਥਾਪੀ ਦੇ ਕੇ ਪਸਮ ਪੈਂਦੀ ਹੈ।
ਹਾਂਜੀ।
ਲੈ ਆਓ ਭਾਈ ਜੀ, ਮੋੜ ਲਿਓ। ਲਓ ਜੀ, ਲੇਵਾ ਚੰਗਾ ਖੁੱਲਾ। ਲਓ ਜੀ, ਇਹਦਾ ਰੇਟ ਬਾਈ ਜੀ?
ਸੰਧੂ ਸਾਹਿਬ ਸੱਠ ਹਜ਼ਾਰ ਦੀ ਦੇਈਏ,
ਹਾਂ ਨਾ ਬਾਈ ਜੀ।
ਪਚਵੰਜਾ ਦੀ ਦੇ ਦਈਏ,
ਚਲੋ ਠੀਕ ਹੈ। ਤੇ ਹੋਰ ਕਰਨਾ
ਹੋਰ ਹਜ਼ਾਰ ਛੱਡ ਦਿਓ, ਚੁਰੰਜਾ ਦੀ।
ਚੁਰੰਜਾ।